ਐਸਟੀਐਫ ਅਤੇ ਜਲੰਧਰ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ 4 ਦੋਸ਼ੀਆਂ ਨੂੰ ਅੱਜ ਡਿਊਟੀ ਮੈਜਿਸਟ੍ਰੇਟ ਦੀ ਅਦਾਲਤ 'ਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਹਾਸਲ ਕਰ ਲਿਆ ਗਿਆ। ਦੱਸ ਦਈਏ ਕਿ ਸ਼ੁੱਕਰਵਾਰ ਨੂੰ ਜਲੰਧਰ ਦੀ ਛੋਟੀ ਬਾਰਾਦਰੀ 'ਚ ਸਰਚ ਆਪਰੇਸ਼ਨ ਚਲਾ ਕੇ ਐਸਟੀਐਫ ਨੇ 4 ਗੈਂਗਸਟਰਾਂ ਨੂੰ ਕਾਬੂ ਕੀਤਾ ਸੀ, ਜਿਨ੍ਹਾਂ ਦੀ ਪਛਾਣ ਦਮਨਪ੍ਰੀਤ ਸਿੰਘ, ਭਾਰਤ ਭੂਸ਼ਣ, ਰਣਬੀਰ ਸਿੰਘ ਅਤੇ ਪ੍ਰਿੰਸਦੀਪ ਸਿੰਘ ਉਰਫ ਅੰਗਰੇਜ਼ ਵਜੋਂ ਹੋਈ ਹੈ, ਜਦਕਿ ਇੱਕ ਫਰਾਰ ਹੋ ਗਿਆ ਸੀ। ਇਹਨਾਂ ਦੇ ਸੰਬੰਧ ਵਿੱਕੀ ਗੌਂਡਰ ਗੈਂਗ ਦੀ ਬੀ ਟੀਮ ਨਾਲ ਸਾਹਮਣੇ ਆਏ ਸਨ।
ਜੀ ਇਹਨਾਂ ਨੂੰ ਗੈਂਗਸਟਰ ਹੈਗੇ ਜਿਹੜੇ, ਇਹਨਾਂ ਨੂੰ ਅਸੀਂ ਅਦਾਲਤ 'ਚ ਪੇਸ਼ ਕੀਤਾ। ਇਹਨਾਂ ਦਾ 4 ਦਿਨ ਦਾ ਰਿਮਾਂਡ ਜਿਹੜਾ ਸਾਨੂੰ ਜੱਜ ਸਾਹਿਬ ਨੇ ਦਿੱਤਾ। ਇਹਨਾਂ ਤੋਂ ਹੋਰ ਅਸੀਂ ਜਿਹੜੀ ਪੁੱਛਗਿੱਛ ਕਰਨੀ ਹੈ, ਜਿਹੜੇ ਇਹਨਾਂ ਦੇ ਹੋਰ ਸਾਥੀ ਹੈ ਜਿਹੜੇ ਭੱਜੇ ਹੋਏ, ਇੱਕ ਤਾਂ ਉਹਨਾਂ ਨੂੰ ਅਰੈਸਟ ਕਰਨਾ ਤੇ ਹੋਰ ਇਸ ਤੋਂ ਬਾਅਦ ਇਹਨਾਂ ਨੇ ਹੋਰ ਕਿਹੜੇ ਕ੍ਰਾਈਮ ਜਿਹੜੇ ਕੋਈ ਪਹਿਲਾਂ ਕੀਤੇ ਨੇ, ਵਾਰਦਾਤਾਂ ਕੀਤੀਆਂ ਨੇ, ਉਹ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਨੀ ਹੈ।
3 ਮਹੀਨੇ ਪਹਿਲਾਂ ਚੁਗਿੱਟੀ ਫਲਾਈਓਵਰ ਤੋਂ ਡਿੱਗਣ ਨਾਲ ਮਾਰੇ ਗਏ ਨੌਜਵਾਨ ਦੇ ਮਾਮਲੇ 'ਚ ਪੁਲਿਸ ਨੇ ਅਹਿਮ ਖੁਲਾਸਾ ਕਰਦਿਆਂ ਇਸ ਨੂੰ ਕਤਲ ਦਾ ਮਾਮਲਾ ਕਰਾਰ ਦਿੱਤਾ ਹੈ। ਮਾਮਲੇ ਦੀ ਜੜ੍ਹ ਤੱਕ ਪਹੁੰਚ ਕੇ ਪੁਲਿਸ ਨੇ 3 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਜਾਣਕਾਰੀ ਮੁਤਾਬਕ 3 ਮੈਂਬਰੀ ਇਹ ਗਿਰੋਹ ਆਟੋ ਦੇ ਬਹਾਨੇ ਸਵਾਰੀਆਂ ਚੁੱਕਦਾ ਸੀ ਅਤੇ ਮੌਕਾ ਦੇਖ ਕੇ ਲੁੱਟ-ਖੋਹ ਕਰਦਾ ਸੀ। ਦਵਿੰਦਰ ਸਿੰਘ ਦੇ ਮਾਮਲੇ 'ਚ ਵੀ ਇਹੀ ਹੋਇਆ। ਪੁਲਿਸ ਨੇ ਦੋਸ਼ੀਆਂ ਕੋਲੋਂ ਵੱਡੀ ਗਿਣਤੀ 'ਚ ਚੋਰੀ ਦੇ ਮੋਬਾਈਲ ਫੋਨ ਵੀ ਬਰਾਮਦ ਕੀਤੇ ਨੇ।
ਇਹਨਾਂ ਨੇ ਦਵਿੰਦਰ ਸਿੰਘ ਨੂੰ 3 ਵੀਲਰ ਰਾਤ ਦੇ ਸਮੇਂ ਤਿੰਨੇ ਜਣੇ ਚਲਾ ਰਹੇ ਸੀਗੇ। ਦਵਿੰਦਰ ਨੂੰ ਪੀਏਪੀ ਚੌਂਕ ਤੋਂ ਇਹਨਾਂ ਨੇ ਚੜਾਇਆ, ਆਪਣੇ 3 ਵੀਲਰ ਤੇ ਬਿਠਾਇਆ, ਇਹਨੂੰ ਪਠਾਨਕੋਟ ਜਾਣਾ ਸੀਗਾ। ਅੱਗੇ ਜਾ ਕੇ ਜਗਿੱਟੀ ਚੌਂਕ ਤੇ ਇਹਨੂੰ ਸਾਈਡ ਤੇ 3 ਵੀਲਰ ਰੋਕ ਕੇ ਤਿੰਨਾਂ ਜਣਿਆਂ ਨੇ ਇਹਨਾਂ ਕੋਲੋਂ ਪੈਸੇ ਖੋਹ ਲਏ, ਜਿੰਨੇ ਵੀ ਤਨਖਾਹ ਲਈ ਸੀ 3000 ਜਾਂ 3500 ਰੁਪਈਆ। ਬਾਅਦ ਦੇ ਵਿੱਚ ਇਹਨੂੰ ਕੁੱਟਿਆ, ਜ਼ਿਆਦਾ ਸੱਟਾਂ ਮਾਰੀਆਂ। ਜਿਸ ਤਰ੍ਹਾਂ ਕੋਈ ਉੱਚੀ ਜਗ੍ਹਾ ਤੋਂ ਕੋਈ ਚੀਜ਼ ਥੱਲੇ ਸਿੱਟੀ ਦੀ ਹੈ, ਉੱਚੇ ਪੁਲ ਤੋਂ ਇਹਨਾਂ ਨੇ ਦੋਹਾਂ ਪਾਸਿਆਂ ਤੋਂ ਫੜ ਕੇ ਦਵਿੰਦਰ ਨੂੰ ਨੀਵੀਂ ਜਗ੍ਹਾ ਥੱਲੇ ਸੜਕ ਤੇ।
ਚਹੇੜੂ ਪੁਲਿਸ ਵੱਲੋਂ 2 ਕਿਲੋ ਗਾਂਜੇ ਸਮੇਤ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜਾਣਕਾਰੀ ਮੁਤਾਬਕ ਹਰਦਾਸਪੁਰ ਪੁਲੀ ਨੇੜੇ ਨਾਕੇ ਦੌਰਾਨ ਸ਼ੱਕ ਹੋਣ ਤੇ ਜਦੋਂ ਪੁਲਿਸ ਨੇ ਨੌਜਵਾਨ ਦੀ ਚੈਕਿੰਗ ਕੀਤੀ ਤਾਂ ਉਸ ਤੋਂ ਗਾਂਜਾ ਬਰਾਮਦ ਹੋਇਆ। ਦੋਸ਼ੀ ਦੀ ਪਛਾਣ ਅਭਿਨਵ ਮੂਲ ਵਾਸੀ ਬਿਹਾਰ ਵਜੋਂ ਹੋਈ ਹੈ। ਫਿਲਹਾਲ ਦੋਸ਼ੀ ਦਾ ਮੈਡੀਕਲ ਕਰਵਾ ਕੇ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ।
ਇਸ ਤੇ ਅਸੀਂ NDPS 20 85 ਤਹਿਤ ਮੁਕੱਦਮਾ ਦਰਜ ਕਰ ਲਿਆ ਤੇ ਅੱਜ ਅਦਾਲਤ ਤੇ ਪੇਸ਼ ਕਰ, ਮੈਡੀਕਲ ਕਰਾਉਣ ਤੋਂ ਬਾਅਦ ਪੇਸ਼ ਕਰਕੇ ਅਦਾਲਤ ਤੇ ਜੇਲ੍ਹ ਭੇਜ ਦਿੱਤਾ ਗਿਆ।
ਤੇ ਕੀ ਇਸ ਤੋਂ ਪਹਿਲਾਂ ਵੀ ਕੋਈ ਇਹਦੇ ਤੇ ਮਾਮਲਾ ਦਰਜ ਹੈਗਾ?
ਨਹੀਂ, ਪਹਿਲਾਂ ਇਹ 'ਚ ਕੋਈ ਮਾਮਲਾ ਨਹੀਂ ਦਰਜ।
ਅੱਧੀ ਰਾਤ ਨੂੰ ਝੁੱਲੇ ਝੱਖੜ ਦਾ ਅਸਰ ਜਿੱਥੇ ਪੂਰੇ ਸੂਬੇ 'ਚ ਦੇਖਣ ਨੂੰ ਮਿਲਿਆ, ਉੱਥੇ ਨਗਰ ਨਿਗਮ ਦੇ ਦਫ਼ਤਰ ਦੇ ਬਾਹਰ ਲੱਗੇ 100 ਫੁੱਟ ਉੱਚੇ ਤਿਰੰਗੇ ਨੂੰ ਵੀ ਇਸ ਨੇ ਆਪਣੀ ਲਪੇਟ 'ਚ ਲੈ ਲਿਆ। ਹਾਲਾਂਕਿ ਪ੍ਰਸ਼ਾਸਨ ਵੱਲੋਂ ਇਸ ਨੂੰ ਸਪੈਸ਼ਲ ਟੀਮ ਦੀ ਮਦਦ ਅਤੇ ਪੂਰੇ ਸਨਮਾਨਾਂ ਨਾਲ ਉਤਰਵਾ ਲਿਆ ਗਿਆ ਹੈ, ਪਰ ਪੰਜਾਬ 'ਚ ਖਰਾਬ ਮੌਸਮ ਨੂੰ ਦੇਖਦਿਆਂ ਪ੍ਰਸ਼ਾਸਨ ਨੇ ਫੈਸਲਾ ਕੀਤਾ ਹੈ ਕਿ ਜਦ ਤੱਕ ਮੌਸਮ ਸਹੀ ਨਹੀਂ ਹੋ ਜਾਂਦਾ, ਉਦੋਂ ਤੱਕ ਨਗਰ ਨਿਗਮ ਦੇ ਬਾਹਰ ਤਿਰੰਗਾ ਨਹੀਂ ਲਹਿਰਾਇਆ ਜਾਵੇਗਾ।